ਦੋਸਤੋ, ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟਾ ਜਿਹੜਾ ਤੁਸੀਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਪੂਰਾ ਕਰਨਾ ਹੁੰਦਾ, ਉਹ ਇੱਕ ਮਹੀਨੇ ਦੇ ਵਿੱਚ ਤੁਸੀਂ ਕਰ ਸਕਦੇ ਹੋ। ਸੋ ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ, ਤੇ ਅੱਜ ਤੁਹਾਨੂੰ ਦੱਸਾਂਗੇ ਆਪਾਂ YouTube channel ਆ ਜਿਹੜਾ ਉਹ ਮੋਨੋਟਾਈਜ਼ ਕਿਸ ਤਰੀਕੇ ਨਾਲ ਕਰ ਸਕਦੇ ਹਾਂ ਤੇ ਸਾਨੂੰ ਕਿਹੜੀ ਕੈਟਾਗਰੀ ਦਾ ਚੈਨਲ ਆ ਜਿਹੜਾ ਉਹ ਬਣਾਉਣਾ ਚਾਹੀਦਾ ਤੇ ਕਿੰਨੇ ਦਿਨ ਲੱਗਦੇ ਨੇ। ਤੇ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਤੁਹਾਨੂੰ ਜਾਣਕਾਰੀ ਪੂਰੀ ਡਿਟੇਲ ਦੇ ਵਿੱਚ ਦੇਵਾਂਗੇ ਤੇ ਕੱਲਾ ਕੱਲਾ ਪੁਆਇੰਟ ਤੁਹਾਨੂੰ ਸਮਝਾਵਾਂਗੇ ਵੀ ਕਿਸ ਕੈਟਾਗਰੀ ਦੇ ਵਿੱਚ ਤੁਸੀਂ ਵੀਡੀਓ ਬਣਾਉਣੀ ਆ ਤੇ ਕਿੰਨੇ ਦਿਨਾਂ ਦੇ ਵਿੱਚ ਤੁਹਾਡਾ ਚੈਨਲ ਆ ਜਿਹੜਾ ਉਹ ਮੋਨੋਟਾਈਜ਼ ਹੋ ਜਾਊਗਾ ਤੇ ਤੁਸੀਂ ਪੈਸੇ ਕਮਾਉਣ ਲਈ ਐਲੀਜੀਬਲ ਹੋ ਜਾਓਗੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਕੈਟਾਗਰੀ ਡਿਸਾਈਡ ਕਰ ਲੈਣੀ ਆ ਵੀ ਚੈਨਲ ਦੀ ਜਿਹੜੀ ਕੈਟਾਗਰੀ ਆ, ਤੁਸੀਂ ਕਿਸ ਕੈਟਾਗਰੀ ਦੇ ਵਿੱਚ ਚੈਨਲ ਬਣਾਉਣਾ ਹੈਗਾ ਗਾ। ਤੇ ਦੂਸਰਾ ਨੰਬਰ ਤੇ ਦੋਸਤੋ, ਤੁਸੀਂ ਜਿਹੜੀ ਵੀ ਕੈਟਾਗਰੀ ਦੇ ਵਿੱਚ ਚੈਨਲ ਕ੍ਰੀਏਟ ਕਰਨਾ ਹੈਗਾ, ਉਸ ਕੈਟਾਗਰੀ ਦੀਆਂ ਤੁਸੀਂ ਵੀਡੀਓ ਦਸ ਤੋਂ ਪੰਦਰਾਂ ਬਣਾ ਕੇ ਰੱਖ ਲੈਣੀਆਂ ਨੇ ਪਹਿਲਾਂ ਹੀ, ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਵੀਡੀਓ ਬਣਾਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ ਤੇ ਇਹ ਨਾ ਹੋਵੇ ਕਿ ਤੁਸੀਂ ਚੈਨਲ ਬਣਾ ਕੇ ਤਿਆਰ ਕਰ ਲਿਆ ਤੇ ਉਸ ਤੋਂ ਬਾਅਦ ਤੁਹਾਡੇ ਕੋਲ ਵੀਡੀਓ ਨਾ ਹੋਣ। ਸੋ ਦੋਸਤੋ, ਜਦੋਂ ਤੁਸੀਂ ਆਪਣਾ ਚੈਨਲ ਨਵਾਂ ਕ੍ਰੀਏਟ ਕਰ ਲਿਆ, ਸਭ ਤੋਂ ਪਹਿਲਾਂ ਉਹਦੀ ਜਿਹੜੀ ਕੈਟਾਗਰੀ ਆ ਉਹ ਤੁਸੀਂ ਸਿਲੈਕਟ ਕਰ ਲੈਣੀ ਆ। ਮੈਂ ਤਾਂ ਤੁਹਾਨੂੰ ਦੋਸਤੋ ਇਹ ਰਾਏ ਦੂੰਗਾ ਕਿ ਤੁਸੀਂ ਸਭ ਤੋਂ ਪਹਿਲਾਂ ਪੀਪਲ ਐਂਡ ਬਲੌਗ ਦਾ ਜਿਹੜਾ ਚੈਨਲ ਆ ਉਸ ਕੈਟਾਗਰੀ ਦੇ ਵਿੱਚ ਚੈਨਲ ਕ੍ਰੀਏਟ ਕਰੋ, ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਚੈਨਲ ਨੂੰ ਬਦਲਣਾ ਚਾਹੋ ਜਾਂ ਕਿਸੇ ਹੋਰ ਕੈਟਾਗਰੀ ਦੇ ਵਿੱਚ ਕਰਨਾ ਚਾਹੋ ਤਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਦੋਸਤੋ, ਜਦੋਂ ਤੁਸੀਂ ਆਪਣਾ ਚੈਨਲ ਕ੍ਰੀਏਟ ਕਰ ਲਿਆ ਤਾਂ ਤੁਸੀਂ ਪਰ ਡੇ ਉਹਦੇ ਉੱਤੇ ਇੱਕ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ, ਜਿਹਦਾ ਕਿ ਤੁਸੀਂ ਇੱਕ ਜਿਹੜਾ ਟਾਈਮ ਆ ਉਹ ਫਿਕਸ ਕਰ ਲੈਣਾ। ਜਿਹੜੇ ਦਿਨ ਤੁਸੀਂ ਪਹਿਲੇ ਦਿਨ ਵੀਡੀਓ ਪਾਈ ਸੀ ਉਸੇ ਦਿਨ ਹੀ ਤੁਸੀਂ ਦੂਜੇ ਦਿਨ, ਫਿਰ ਤੀਜੇ ਦਿਨ, ਇਸੇ ਤਰ੍ਹਾਂ ਦੋਸਤੋ ਤੁਸੀਂ ਤਕਰੀਬਨ ਇੱਕ ਮਹੀਨਾ ਡੇਲੀ ਵੀਡੀਓ ਅਪਲੋਡ ਕਰਨੀਆਂ ਨੇ। ਤੁਸੀਂ ਦੇਖੋਗੇ ਕਿ ਕੁਝ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਚੈਨਲ ਆ ਉਹ ਗਰੋ ਹੋਣਾ ਸ਼ੁਰੂ ਹੋ ਜਾਊਗਾ, ਤੁਹਾਡੀ ਵੀਡੀਓ ਦੇ ਉੱਤੇ ਵਿਊ ਆਉਣੇ ਸ਼ੁਰੂ ਹੋ ਜਾਣਗੇ ਤੇ ਤੇ ਤੁਹਾਡੇ ਜਿਹੜੇ ਸਬਸਕ੍ਰਾਈਬਰ ਨੇ ਉਹ ਵੀ ਵਧਣੇ ਸ਼ੁਰੂ ਹੋ ਜਾਣਗੇ। ਦੋਸਤੋ, ਦੂਜੇ ਨੰਬਰ ਤੇ ਤੁਸੀਂ ਧਿਆਨ ਰੱਖਣਾ, ਕਦੇ ਵੀ ਤੁਸੀਂ ਆਪਣੇ ਫੋਨ ਦੇ ਉੱਤੋਂ ਜਿਸ ਚੈਨਲ ਦੇ ਉੱਤੇ ਤੁਸੀਂ ਆਪਣਾ ਚੈਨਲ ਕ੍ਰੀਏਟ ਕੀਤਾ ਹੋਇਆ ਉਸ ਫੋਨ ਦੇ ਉੱਤੇ ਤੁਸੀਂ ਕਦੇ ਵੀ ਆਪਣੇ ਚੈਨਲ ਦੀਆਂ ਵੀਡੀਓ ਵਾਚ ਨਹੀਂ ਕਰਨੀਆਂ ਹੈਗੀਆਂ। ਤੁਸੀਂ ਹੋਰ ਕਿਸੇ ਦਾ ਫੋਨ ਲੈ ਕੇ ਤੁਸੀਂ ਉਹ ਵੀਡੀਓ ਨੇ ਜਿਹੜੀਆਂ ਉਹ ਦੇਖ ਸਕਦੇ ਹੋ। ਦੋਸਤੋ, ਜਿਹੜੀਆਂ ਤੁਸੀਂ ਵੀਡੀਓ ਅਪਲੋਡ ਕੀਤੀਆਂ ਨੇ ਉਹਨਾਂ ਨੂੰ ਤੁਸੀਂ ਦੂਸਰੇ ਦੇ ਮੋਬਾਈਲ ਤੋਂ ਘੱਟੋ ਘੱਟ ਦਸ ਤੋਂ ਪੰਦਰਾਂ ਵਾਰ ਦੇਖੋ, ਜਿਨ੍ਹਾਂ ਨੂੰ ਤੁਸੀਂ ਪੂਰਾ ਫੁੱਲ ਵਾਚ ਕਰੋ, ਜਿਸ ਕਰਕੇ ਤੁਹਾਡਾ ਜਿਹੜਾ ਵਾਚ ਟਾਈਮ ਆ ਉਹ ਵਧੂਗਾ ਤੇ YouTube ਨੂੰ ਲੱਗੂਗਾ ਕਿ ਤੁਸੀਂ ਵੀਡੀਓ ਨੇ ਜਿਹੜੀ ਉਹ ਵਧੀਆ ਬਣਾਈਆਂ ਨੇ, ਵੀ ਲੋਕ ਉਹਨਾਂ ਨੂੰ ਫੁੱਲ ਵਾਚ ਕਰ ਰਹੇ ਨੇ। ਇਸ ਤੋਂ YouTube ਉਹਨਾਂ ਨੂੰ ਵਾਇਰਲ ਕਰੂਗਾ, ਜਿਸ ਕਰਕੇ ਤੁਹਾਡਾ ਜਿਹੜਾ ਚੈਨਲ ਆ ਉਹ ਗਰੋ ਹੋ ਜਾਊਗਾ। ਕਦੇ ਵੀ ਤੁਸੀਂ ਇਹ ਗਲਤੀ ਨਹੀਂ ਕਰਨੀ ਹੈਗੀ, ਜਿਹੜੀਆਂ ਤੁਹਾਡੀਆਂ ਖੁਦ ਦੀਆਂ ਵੀਡੀਓ ਨੇ ਉਹਨਾਂ ਨੂੰ ਤੁਸੀਂ ਕਦੇ ਵੀ ਆਪਣੇ ਮੋਬਾਈਲ ਤੋਂ ਕਿਸੇ ਨੂੰ ਸ਼ੇਅਰ ਨਹੀਂ ਕਰਨਾ ਹੈਗਾ। ਇਸ ਕਰਕੇ ਤੁਸੀਂ ਜਿਹੜਾ ਕੰਮ ਆ ਉਹ ਕਰਨਾ, ਤੁਸੀਂ ਸਿਰਫ ਵੀਡੀਓ ਅਪਲੋਡ ਕਰਨੀਆਂ ਨੇ ਤੇ ਅਪਲੋਡ ਕਰਕੇ ਛੱਡ ਦੇਣੀਆਂ ਨੇ।
ਤੇ ਉਸ ਤੋਂ ਬਾਅਦ ਜਿਹੜਾ ਕੰਮ ਆ ਅੱਗੇ, ਉਹ YouTube ਦੇ ਐਲਗੋਰਿਦਮ ਦਾ ਕੰਮ ਆ। ਇਸ ਕਰਕੇ ਤੁਸੀਂ ਕਿਸੇ ਨੂੰ ਫਾਲਤੂ ਵੀਡੀਓ ਆਪਣੇ ਫੋਨ ਤੋਂ ਸ਼ੇਅਰ ਨਹੀਂ ਕਰਨੀ ਆ। ਦੋਸਤੋ, ਤੁਸੀਂ ਦੇਖੋਗੇ ਜਦੋਂ ਤੁਸੀਂ ਰੈਗੂਲਰ ਵੀਡੀਓ ਅਪਲੋਡ ਕਰੋਗੇ ਤਾਂ ਜਿਹੜਾ ਤੁਹਾਡਾ ਚੈਨਲ ਆ ਉਹ ਬਹੁਤ ਜਲਦੀ ਗਰੋ ਹੋ ਜਾਊਗਾ। ਜੇਕਰ ਤੁਸੀਂ ਪੂਰੇ ਧਿਆਨ ਦੇ ਨਾਲ ਕੰਮ ਕਰੋਗੇ, ਪੂਰੀ ਮਿਹਨਤ ਅਤੇ ਲਗਨ ਦੇ ਨਾਲ ਲੱਗੇ ਰਹੋਗੇ, ਤਾਂ ਤੁਸੀਂ ਦੇਖੋਗੇ ਤੁਹਾਡਾ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜਾ ਚੈਨਲ ਦਾ ਵਾਚ ਟਾਈਮ ਆ ਉਹ ਪੂਰਾ ਹੋ ਜਾਊਗਾ ਤੇ ਜਿਹੜੇ ਤੁਹਾਡੇ ਹਜ਼ਾਰ ਸਬਸਕ੍ਰਾਈਬਰ ਚੈਨਲ ਮੋਨੋਟਾਈਜ ਕਰਨ ਵਾਸਤੇ ਚਾਹੀਦੇ ਹੁੰਦੇ, ਉਹ ਤੁਹਾਡੇ ਕੁਝ ਹੀ ਦਿਨਾਂ ਦੇ ਵਿੱਚ ਪੂਰੇ ਹੋ ਜਾਣਗੇ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਦੋਸਤਾਂ ਨੇ ਚੈਨਲ ਨਹੀਂ ਬਣਾਇਆ, ਉਹ ਆਪਣਾ ਚੈਨਲ ਇੱਕ ਜ਼ਰੂਰ ਬਣਾ ਲਓ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਗਾ ਉਹ ਸੋਸ਼ਲ ਮੀਡੀਆ ਦਾ ਸਮਾਂ ਗਾ। ਇਸ ਲਈ ਦੋਸਤੋ, ਮੈਂ ਪਹਿਲਾਂ ਹੀ ਤੁਹਾਨੂੰ ਰਾਏ ਦਿੰਦਾ ਵੀ ਤੁਸੀਂ ਇੱਕ ਆਪਣਾ ਚੈਨਲ ਜ਼ਰੂਰ ਕ੍ਰੀਏਟ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਛਤਾਉਣਾ ਨਾ ਪਵੇ। ਕਈ ਦੋਸਤ YouTube ਦੇ ਉੱਤੇ ਆਪਣਾ ਫੇਸ ਦਿਖਾਉਣ ਤੋਂ ਡਰਦੇ ਨੇ, ਇਸ ਕਰਕੇ ਮੈਂ ਉਹਨਾਂ ਨੂੰ ਰਾਏ ਦਊਂਗਾ ਜਾਂ ਤਾਂ ਉਹ ਮੋਟੀਵੇਸ਼ਨਲ ਵੀਡੀਓ ਬਣਾਉਣ ਜਾਂ ਫਿਰ ਕਾਰਟੂਨ ਵਗੈਰਾ ਦੀਆਂ ਜਿਹੜੀਆਂ ਵੀਡੀਓ ਨੇ ਉਹ YouTube ਦੇ ਉੱਤੇ ਅਪਲੋਡ ਕਰਨ, ਕਿਉਂਕਿ ਦੋਸਤੋ ਮੋਟੀਵੇਸ਼ਨ ਵੀਡੀਓ ਬਣਾਉਣ ਵਾਸਤੇ ਜਾਂ ਕਾਰਟੂਨ ਵੀਡੀਓ ਬਣਾਉਣ ਵਾਸਤੇ ਬਹੁਤ ਸਾਰੀਆਂ ਤੁਹਾਨੂੰ ਵੀਡੀਓ Google ਦੇ ਉੱਤੋਂ ਮਿਲ ਜਾਣਗੀਆਂ। ਬਹੁਤ ਸਾਰੀਆਂ ਸਾਈਟਾਂ ਨੇ, ਵੈਬਸਾਈਟ ਨੇ, ਜਿਨ੍ਹਾਂ ਦੇ ਉੱਤੇ ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ। ਉਹਨਾਂ ਤੋਂ ਤੁਸੀਂ ਫ੍ਰੀ ਕਾਪੀਰਾਈਟ ਜਿਹੜੀਆਂ ਵੀਡੀਓ ਨੇ ਉਹ ਲੈ ਸਕਦੇ ਹੋ ਤੇ ਜਿਨ੍ਹਾਂ ਨਾਲ ਤੁਸੀਂ ਆਪਦੀ ਵਧੀਆ ਵੀਡੀਓ ਕ੍ਰੀਏਟ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।